ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸ਼੍ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਦੋਸਤੋ, ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਸਾਫ ਸੁਥਰਾ ਕੰਮ ਆ। ਤਕਰੀਬਨ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਪਸ਼ੂ ਸੇਲ ਆ, ਜਿਹਦੇ ਵਿੱਚ ਇੱਕ ਜਰਸੀ ਵੈੜ ਆ, ਇਹ ਤੋਕੜ ਆ ਇਹ, ਤੇ ਇਦੂ ਅੱਗੇ ਇੱਕ ਆਹ ਤੋਕੜ ਆ ਦੋਸਤੋ, ਕ੍ਰਾਸ ਐਚ ਐਫ ਚ ਪੈਂਦੀ ਆ। ਤੇ ਆਹ ਜਿਹੜੀ ਪਰਲੀ ਵੈੜ ਆ ਦੋਸਤੋ, ਇਹ ਸੱਜਰ ਸੂਈ ਆ, ਇਹ ਸੱਜਰ ਸੂਈ ਆ, ਮਗਰ ਇਹਦੇ ਬੱਚਾ ਵੱਛਾ, ਚਾਰ ਦਿਨ ਸੂਈ ਨੂੰ ਹੋਇਆ। ਤੇ ਇਸ ਤੋਂ ਇਲਾਵਾ ਦੋਸਤੋ ਆਹ ਵੈੜ ਆ ਦੋਸਤੋ, ਮੂੰਹੋਂ ਦੋ ਦੰਦ ਆ, ਅਸਰ ਗੱਭਣਾ, ਟੀਕਾ ਭਰਿਆ ਪਰ ਬਾਈ ਹਰੀ ਖਾਲੀ ਕਰਕੇ ਦੇਣਗੇ। ਤੇ ਇੱਕ ਦੋਸਤੋ ਬਹੁਤ ਚੰਗੀ ਐਚ ਐਫ ਕ੍ਰਾਸ ਵੈੜ ਆ, ਗੱਭਣ ਆ ਇਹ, ਇਹ ਬਸ ਪੰਜ ਸੱਤ ਦਿਨ ਲੈਂਦੀ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਦੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਨਾਮ ਹਰਮਨ ਸਿੰਘ, ਪਿੰਡ ਸ਼੍ਰੀ ਵਾਲਾ ਬਰਾੜ, ਜ਼ਿਲ੍ਹਾ ਫਿਰੋਜ਼ਪੁਰ ਜੀ।
ਵਾਹ ਜੀ ਵਾਹ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਇਕਹੱਤਰ ਪਝੱਤਰ ਦੋ ਸੌ ਦਸ ਜੀ।
ਚੁਰਾਸੀ ਦੋ ਸੌ ਇਕਹੱਤਰ ਪਝੱਤਰ ਦੋ ਸੌ ਦਸ।
ਪਝੱਤਰ ਦੋ ਸੌ ਦਸ ਜੀ। ਹਾਂਜੀ।
ਅੱਜ ਆਪਣੇ ਕੋਲੇ ਬਾਈ ਕਿੰਨੇ ਪਸ਼ੂ ਸੇਲ ਆ?
ਦੋ ਤੋਕੜਾਂ ਵੈੜਾ ਜੀ, ਇੱਕ ਤਾਜੀ ਵੈੜ, ਇੱਕ ਗੱਭਣ, ਇੱਕ ਅੱਸਰ ਗੱਭਣ ਹੈ।
ਆਪਣਾ ਵਪਾਰ ਲਾਈਨ ਦਾ ਕੰਮ ਆ ਜੀ?
ਵਪਾਰ ਲਾਈਨ ਦਾ ਕੰਮ ਹੈ ਜੀ। ਆਪਣੇ ਕੋਲ ਤਕਰੀਬਨ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਜੀ।
ਠੀਕ ਹੈ ਜੀ। ਇਹ ਜਿਹੜੀ ਜਰਸੀ ਵੈੜ ਆ ਬਾਈ ਜੀ, ਇਹ ਕਿਸ ਵੇਗਾ, ਦੱਸਿਓ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਰਸੀ ਵੈੜ ਥੱਲੇ ਛੇ ਕਿਲੋ ਦੁੱਧ ਹੈ ਜੀ, ਦੋਨਾਂ ਵੇਲਿਆਂ ਦਾ ਜੀ।
ਦੋਨਾਂ ਵੇਲਿਆਂ ਦਾ? ਠੀਕ ਹੈ ਜੀ।
ਟੀਕਾ ਮਾਲਕਾਂ ਨੇ ਦੱਸਿਆ ਭਰਾਇਆ ਹੋਇਆ, ਪਰ ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਦੇ ਦਿਆਂਗੇ।
ਟੀਕਾ ਮਾਲਕਾਂ ਨੇ ਕਿਹਾ ਵੀ ਭਰਾਇਆ, ਪਰ ਤੁਸੀਂ ਖਾਲੀ ਕਰਕੇ ਲਈਏ ਤੇ ਖਾਲੀ ਕਰਕੇ ਦਿਓਗੇ।
ਭਰਾਇਆ ਮਹੀਨੇ ਖਾਲੀ ਕਰਕੇ ਦੇ ਦਿਆਂਗੇ। ਹਾਂਜੀ।
ਕਿੰਨਾ ਕੁ ਚਿਰ ਦੱਸਿਆ ਵੀ ਭਰਿਆ ਨੂੰ ਹੋ ਗਿਆ?
ਮਹੀਨਾ ਦੱਸਿਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਛੇ ਕਿਲੋ ਦੁੱਧ ਦੋਵਾਂ ਵੇਲਿਆਂ ਦਾ ਖੁਸ਼ ਖੁਸ਼ ਹੋ ਕੇ ਮਿਲਦੀ ਜਮਾਂ?
ਦੋਵਾਂ ਵੇਲਿਆਂ ਦੀ ਠੰਡੀ ਸੀਲ ਬਹੁਤ ਹੈ ਜੀ। ਖੁਸ਼ ਹੋ ਗਏ, ਖੁਸ਼ ਹੋ ਗਏ।
ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਪਿਓਰ ਜਰਸੀ 'ਚ ਪੈਂਦੀ ਆ, ਦੇਖ ਸਕਦੇ ਹੋ ਤੁਸੀਂ।
ਪਿਓਰ
ਥਣ ਹਵਾਨਾ ਬਿਲਕੁਲ ਸਾਫ਼ ਆ ਦੋਸਤੋ, ਤੁਹਾਨੂੰ ਜਮਾਂ ਨੇੜਿਓਂ ਵਿਖਾ ਦਿੰਨੇ ਆ।
ਚਵਾਈ ਚਵਾਈ ਦੀ ਬਹੁਤ ਵਧੀਆ ਜੀ।
ਚੁਆਈ ਦੀ ਬਾਈ ਕਹਿੰਦਾ ਬਹੁਤ ਸਾਫ਼ ਆ, ਸੋਹਣਾ ਥਣ ਲੱਗਿਆ ਮੁੱਠੀ ਦੀ ਚੁਆਈ ਵਾਲਾ, ਤੇ ਵਿਰਲ ਵੀ ਠੀਕ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦਿਆਂਗੇ, ਉਸ ਤੋਂ ਬਾਅਦ ਇਹ ਤੁਹਾਨੂੰ ਤੋੜ ਕੇ ਵੀ ਦਿਖਾ ਦਿਆਂਗੇ ਦੋਸਤੋ। ਤੁਰਦਿਆਂ ਤੋਂ ਤੁਸੀਂ ਹਵਾਨੇ ਦੀ ਸਾਰੀ ਜੱਜਮੈਂਟ ਕਰ ਲਿਓ। ਬਹੁਤ ਸਾਫ਼ ਥਣ ਲੱਗਿਆ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ।
ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ ਦੋਸਤੋ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਚਲੋ ਜੀ, ਲਓ ਜੀ ਮਿੱਤਰੋ, ਜਰਸੀ ਆ, ਕੱਦ ਕਾਠ ਦਰਮਿਆਨਾ, ਨਾ ਜ਼ਿਆਦਾ ਵੱਡੀ ਆ ਤੇ ਨਾ ਹੀ ਜ਼ਿਆਦਾ ਛੋਟੀ ਆ। ਬਾਈ ਕੋਲੇ ਜਾਇਜ਼ ਮੁੱਲ ਦੇ ਪਸ਼ੂ ਹੁੰਦੇ ਆ, ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਇਹ ਹਵਾਨਾ ਬਿਲਕੁਲ ਦੋਸਤੋ ਸਾਫ਼ ਆ। ਤੇ ਬਾਈ ਜੀ ਕੀ ਮੁੱਲ ਕਰਾਂਗੇ ਇਹਦਾ ਆਪਾਂ?
ਮੁੱਲ ਕਰਨ ਨੂੰ ਵੀਹ ਹਜ਼ਾਰ ਕਰਦੇ, ਸੋਲਾਂ ਹਜ਼ਾਰ ਦੀ ਹਾਂ ਤੇ ਨਾ ਦੇਣੀ ਹੈ ਵੱਛੀ।
ਵਾਹ ਬਾਈ ਵਾਹ। ਲਓ ਵੀ ਸੋਲਾਂ ਹਜ਼ਾਰ ਦੀ ਹਾਂ ਨਾ ਹੈ, ਮੁੱਲ ਵੀਹ ਹਜ਼ਾਰ ਆ, ਬਣਦਾ ਮਾਨ ਤਾਨ ਵੀ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਅੱਗੇ ਬਾਈ ਜੀ ਜਿਹੜੀ ਆ ਕ੍ਰਾਸ ਵੈੜ ਆ, ਇਹਦੇ ਬਾਰੇ ਦੱਸਿਓ, ਇਹ ਕਿੰਨਵਾਂ ਸੂਆ ਹੈ?
ਇਹ ਤਾਜੀ ਸੂਈ ਆ ਜੀ, ਪਹਿਲੇ ਹੀ ਸੂਆ, ਮੂੰਹ ਚੋਂ ਚਾਰ ਦੰਦ ਵੱਛੀ ਹੈ ਜੀ।
ਠੀਕ ਹੈ ਜੀ, ਮੂੰਹ ਚਾਰ ਦੰਦ
ਹਾਂਜੀ, ਵੱਛਾ ਦਿੱਤਾ ਜੀ, ਚਾਰਾਂ ਦਿਨਾਂ ਦਾ ਸੂਆ ਜੀ ਵੱਛੀ ਦਾ ਜੀ।
ਆ, ਬੱਚਾ ਇਹਦਾ ਵੱਛਾ ਬਾਈ ਜੀ।
ਹਾਂਜੀ, ਵੱਛਾ ਹੀ ਵੱਛਾ, ਚਾਰਾਂ ਦਿਨਾਂ ਦੇ।
ਲਓ ਵੀ ਚਾਰ ਦਿਨ ਸੂਈ ਨੂੰ ਹੋਇਆ, ਆ ਬੱਚਾ ਤੇ
ਨੌ ਕਿਲੋ ਬੋਲਾ ਹਾਜ਼ਰ ਹੈ ਜੀ ਵੱਛੀ ਦਾ ਲਿਆ।
ਇਸ ਟਾਈਮ ਨੌ ਕਿਲੋ ਬੌਲਾ।
ਹਾਂਜੀ ਹਾਂਜੀ, ਦੋਵਾਂ ਟਾਈਮਾਂ ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ ਜੀ, ਚਾਰ ਦਿਨ ਹੋਏ ਸੂਈ ਨੂੰ ਤੇ ਪਹਿਲਾ ਸੂਆ।
ਚਾਰ ਦਿਨ ਹੋ ਗਏ ਸੂਈ ਨੂੰ, ਪਹਿਲਾ ਸੂਆ ਜੀ।
ਵਾਹ ਬਾਈ ਵਾਹ, ਕੀ ਬਾਤ ਹੈ ਜੀ।
ਚਾਰ ਚਾਰ ਹੀ ਦੰਦ ਆ ਮੂੰਹ ਚੋਂ ਜੀ।
ਲਓ ਵੀ ਸੱਜਣੋ, ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਸੋਹਣਾ ਥਣ ਲੱਗਿਆ ਕਰਮਾਂ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਵਿੱਥ ਵੀ ਚੰਗੀ ਆ ਤੇ ਸਾਈਜ਼ ਵੀ ਚੰਗਾ। ਸਾਰੀ ਜੱਜਮੈਂਟ ਤੁਹਾਨੂੰ ਤੁਰਦਿਆਂ ਤੋਂ ਆ ਜਾਣੀ ਆ। ਤੇ ਬਾਕੀ ਹਵਾਨਾ ਦੋਸਤੋ ਫੁੱਟਬਾਲ ਵਾਂਗੂ ਗੋਲ ਪਿਆ। ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਵਿਰਲ ਵੀ ਸੇਮ ਆ ਤੇ ਥਣਾਂ ਦੀ ਲੰਬਾਈ ਵੀ ਸੇਮ ਆ। ਲਓ ਵੀ ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੂ ਪਹਿਲਾ ਸੂਆ ਵੈੜ ਥੱਲੋਂ ਸਾਫ ਸੁਥਰੀ ਆ ਤੇ ਕ੍ਰਾਸ ਅੰਗ ਚ ਪੈਂਦੀ ਆ। ਕਿਆ ਬਾਤ ਆ, ਦੇਖ ਸਕਦੇ ਹੋ, ਸਾਫ ਸੁਥਰੀ ਆ, ਕੋਨੀ ਆ ਦੋਸਤੋ ਤੇ ਕ੍ਰਾਸ ਐਚ ਐਫ ਚ ਪੈਂਦੀ ਆ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਮੁੱਲ ਕਰਨ ਨੂੰ ਪੰਜਾਹ ਕਰਾ ਲਏ, ਪਚਵੰਜਾ ਕਰਾ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ। ਹਾਂ ਨਾ ਜੀ।
ਪੰਤਾਲੀ ਹਜ਼ਾਰ ਦੀ ਹਾਂ ਨਾ ਹੈ, ਪੰਜਾਹ ਹਜ਼ਾਰ ਮੁੱਲ ਆ।
ਹਾਂਜੀ ਹਾਂਜੀ, ਮੁੱਲ ਪੰਜਾਹ ਹਜ਼ਾਰ ਹੈ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਬਾਈ ਜੀ ਇੱਕ ਕ੍ਰਾਸ ਗਾਂ ਹੋਰ ਆ, ਇਹਦੇ ਬਾਰੇ ਦੱਸਿਓ ਜੀ।
ਇਹ ਕ੍ਰਾਸ ਹੈ ਜਰਸੀ ਤੇ ਐਚ ਐਫ ਦਾ ਕ੍ਰਾਸ ਹੈ ਜੀ।
ਹਾਂਜੀ ਹਾਂਜੀ,
ਦੁੱਧ ਦੇ ਥੱਲੇ ਸੱਤ ਕਿਲੋ ਤਿਆਰ ਹੈ ਜੀ, ਦੋ ਟਾਈਮਾਂ ਦਾ ਜੀ।
ਤੋਕੜ ਆ ਇਹ ਤੇ
ਤੋਕੜ ਹੈ ਜੀ ਇਹ ਵੀ। ਇਹਨੇ ਮਾਲਕਾਂ ਨੇ ਕੋਈ ਟੀਕਾ ਨਹੀਂ ਭਰਿਆ ਦੱਸਿਆ ਜੀ, ਖਾਲੀ ਹੈ ਜੀ, ਖਾਲੀ ਜੀ।
ਖਾਲੀ ਦੱਸਿਆ। ਵਾਹ ਜੀ ਵਾਹ, ਜਿਹੜੀ ਗੱਲ ਸੱਚੀ ਆ ਉਹ ਦੱਸ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੇ ਕਿੰਨਾ ਕੁ ਚਿਰ ਹੋਇਆ ਬਾਈ ਸੂਈ ਨੂੰ?
ਸੂਈ ਨੂੰ ਹੀ ਆ ਚਾਰ ਪੰਜ ਮਹੀਨੇ ਹੋ ਗਏ ਹੋਣੇ ਆ ਜੀ।
ਚਾਰ ਪੰਜ ਮਹੀਨੇ,
ਹਾਂਜੀ, ਸੇਵਾ ਹੈ ਨਹੀਂ ਸੀ ਬੰਦਿਆਂ ਦੀ ਜਿੱਥੋਂ ਲਈ ਆਪਾਂ, ਅੰਟਾਲੀ ਸੀ।
ਅਨਟੈਲੀ ਸੀ। ਲਓ ਵੀ ਮਿੱਤਰੋ ਦੇਖ ਸਕਦੇ ਹੋ, ਇਹ ਕ੍ਰਾਸ ਅੰਗ 'ਚ ਇਹ ਵੀ ਪੈਂਦੀ ਆ। ਤੇ ਕਿੰਨਵਾਂ ਸੂਆ ਦੱਸਿਆ ਬਾਈ?
ਸੂਆ ਦੂਜਾ ਜੀ।
ਦੂਜਾ ਸੂਆ। ਮਿਲਕ ਵੈਨ ਲਾਸ ਵਰਗੀ ਮੋਟੀ ਆ, ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਦੋਸਤੋ, ਦੇਖ ਸਕਦੇ ਹੋ ਬਹੁਤ ਮੋਟੀ ਲਾਸ ਵਰਗੀ ਆ। ਥਣ ਚੰਗਾ ਲੱਗਿਆ, ਵਿਰਲਾ ਸੋਹਣਾ, ਮੁੱਠੀ ਦੀ ਚੁਆਈ ਵਾਲਾ ਥਣ ਤੋਂ ਥਣ ਦਾ ਸਾਈਜ਼ ਗੈਬ ਸੋਹਣਾ। ਇਹ ਆਪਾਂ ਦੋਸਤੋ ਤੋੜ ਕੇ ਨਹੀਂ ਦਿਖਾਉਂਦੇ ਕਿਉਂਕਿ ਵੀਡੀਓ ਲੰਮੀ ਨਾ ਹੋ ਜੇ। ਹਵਾਨਾ ਵੇਖ ਸਕਦੇ ਹੋ ਤੁਸੀਂ, ਬਿਲਕੁਲ ਪੱਧਰਾ ਹੈ।
ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ। ਮਿਲਕ ਵੈਨ ਦੋਸਤੋ ਇੱਧਰ ਵੀ ਬੰਬ ਕਾਢੀ ਆ, ਬਹੁਤ ਮੋਟੀ ਆ, ਦੇਖ ਸਕਦੇ ਹੋ ਤੁਸੀਂ। ਥਣ ਹਵਾਨਾ ਬਾ ਕਮਾਲ ਆ, ਬਹੁਤ ਪੱਧਰ ਹਵਾਨੇ ਦੀ ਆ ਤੇ ਥਣਾਂ ਦੀ ਵਿੱਥ ਚੰਗੀ ਆ ਤੇ ਸਾਈਜ਼ ਚੰਗਾ, ਮੁੱਠੀ ਦੀ ਚਵਾਈ ਵਾਲਾ। ਰੀੜ੍ਹ ਦੀ ਹੱਡੀ ਦੋਸਤੋ ਦੇਖ ਸਕਦੇ ਹੋ ਗਾਜ ਵਰਗੀ ਸਿੱਧੀ ਆ, ਥੋੜੀ ਜਿਹੀ ਫਿੱਕੀ ਪੈਂਦੀ ਆ, ਸਾਫ ਸੁਥਰੀ ਆ ਦੋਸਤੋ। ਤੇ ਮੁੱਲ ਆਪਾਂ ਬਾਈ ਤੋਂ ਇਹਦਾ ਵੀ ਪੁੱਛ ਲੈਂਦੇ ਆ। ਬਾਈ ਜੀ ਇਹਦਾ ਮੁੱਲ ਦੱਸਿਓ ਬਾਈ ਜੀ।
ਇਹਦਾ ਮੁੱਲ ਪੱਚੀ ਹਜ਼ਾਰ ਕਰਦੇ ਆ, ਵੀਹ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਇਹਦਾ ਮੁੱਲ ਪੱਚੀ ਹਜ਼ਾਰ ਆ, ਵੀਹ ਹਜ਼ਾਰ ਦੀ ਇਹਦੇ ਦਿਓਗੇ।
ਹਾਂਜੀ ਹਾਂਜੀ, ਚਵਾਈ ਚੂਈ ਵੱਲੋਂ ਆਪਣੇ ਸਾਰੇ ਜਾਨਵਰ ਇੱਕ ਨੰਬਰ ਹੋਣਗੇ, ਕੋਈ ਕਮੀ ਨਹੀਂ।
ਠੀਕ ਆ ਜੀ, ਸਾਫ ਆ ਚਵਾਈ ਇੰਨੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਸਾਫ ਚਵਾਈ ਦੀ ਆ ਤੇ ਸਾਫ ਹੀ ਹਵਾਨਾ ਦੇਖ ਸਕਦੇ ਹੋ ਤੁਸੀਂ। ਤੋਰ ਕੇ ਤਾਂ ਨਹੀਂ ਦਿਖਾਉਂਦੇ ਵੀ ਵੀਡੀਓ ਲੰਮੀ ਨਾ ਹੋ ਜੇ। ਇਸ ਤੋਂ ਇਲਾਵਾ ਦੋਸਤੋ ਇੱਕ ਅਸਰ ਵਹਿੜ ਆ, ਇਹਦੇ ਬਾਰੇ ਬਾਈ ਤੋਂ ਪੁੱਛਦੇ ਆ। ਬਾਈ ਜੀ ਇਹਦੇ ਬਾਰੇ ਦੱਸਿਓ।
ਇਹ ਮੂੰਹ ਚੋਂ ਦੋ ਦੰਦ ਵੱਛੀ ਹੈ ਜੀ, ਦੋ ਦੰਦ ਹੈ ਜੀ।
ਅੱਛਾ, ਮੂੰਹੋਂ ਦੋ ਦੰਦ ਆ ਜੀ।
ਇਹ ਥੋੜੀ ਸਾਂਭ ਉਹ ਜਿਹੇ ਬੰਦੇ ਤੋਂ ਲਈ ਆਪਾਂ ਇਹ ਵੀ।
ਠੀਕ ਹੈ, ਅਨਟੈਲੀ ਸੀ ਇਹ ਵੀ।
ਹਾਂਜੀ ਹਾਂਜੀ, ਅੰਟੈਲੀ ਸੀਗਾ ਥੋੜਾ ਕੁ ਇਹਦੇ।
ਤੇ ਇਹਦੇ ਸੀਮਨ ਭਰਾਇਆ ਬਾਈ ਜੀ?
ਹਾਂ, ਇਹਦੇ ਭਰਿਆ ਹੋਇਆ ਜੀ, ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਜਿੱਥੋਂ ਆਪਾਂ ਲਈ, ਮਹੀਨੇ ਦਾ ਸੀਮਨ ਭਰੀਚਾ ਹੋਇਆ ਜੀ ਇਹਦੇ।
ਠੀਕ ਹੈ, ਉਦੋਂ ਬਾਅਦ ਬੋਲੀ ਨਹੀਂ।
ਨਹੀਂ ਨਹੀਂ, ਬੋਲੀ ਨਹੀਂ, ਕੋਈ ਤਾਰਾ ਨਹੀਂ, ਕੋਈ ਕੁਝ ਨਹੀਂ, ਆਪਾਂ ਖਾਲੀ ਕਰਕੇ ਜੀ।
ਤੇ ਆਪਾਂ ਖਾਲੀ ਕਰਕੇ ਦੇ ਦਈਏ ਫਿਰ। ਤੇ ਕੀ ਮੁੱਲ ਕਰਾਂਗੇ ਆਪਾਂ ਇਹਦਾ?
ਇਹਦਾ ਮੁੱਲ ਅਠਾਰਾਂ ਹਜ਼ਾਰ ਕਰਦੇ ਆ, ਚੌਦਾਂ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਚੌਦਾਂ ਹਜ਼ਾਰ ਦੀ ਹਾਂ ਨਾ ਹੈ, ਅਠਾਰਾਂ ਹਜ਼ਾਰ ਇਹਦਾ ਮੁੱਲ ਆ।
ਹਾਂਜੀ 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 ਹਾਂਜੀ
ਲਾ ਵੀ ਇਹ ਪਿਓਰ ਚ ਪੈਂਦੀ ਆ, ਵੱਛੀ ਚੰਗੀ ਆ ਦੋਸਤੋ, ਦੋ ਦੰਦ ਆ ਮੂੰਹੋਂ, ਕੱਦ ਕਾਠ ਚੰਗਾ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਸੋਹਣੀ ਮਾਰਕਿੰਗ ਆ ਤੇ ਥਣ ਤੁਹਾਨੂੰ ਜ਼ਰੂਰ ਦਿਖਾਵਾਂਗੇ ਇਹਦੇ, ਕਿਉਂਕਿ ਥਣਾਂ ਤੋਂ ਵੇਖ ਕੇ ਤੇ ਜ਼ਰੂਰ ਲੈਣੀ ਚਾਹੀਦੀ ਹੈ ਕੋਈ ਵੀ ਗਾਂ ਵਹਿੜ ਚਾਹੇ ਝੋਟੀ ਹੋਵੇ। ਸੋਹਣਾ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਲੱਗਿਆ ਤੇ ਚੰਗਾ ਥਣ ਬਣਾਊਗੀ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਜੀ ਇਸ ਤੋਂ ਇਲਾਵਾ ਆਪਣੇ ਕੋਲ ਇੱਕ ਗੱਭਣਾ ਐਚ ਐਫ ਕ੍ਰਾਸ, ਇਹਦੇ ਬਾਰੇ ਦੱਸਿਓ ਜੀ।
ਹਾਂਜੀ ਹਾਂਜੀ, ਗੱਬਣ ਵੈੜਾ ਹੀ ਇੱਕ। ਇਹ ਦਸਾਂ ਦਿਨਾਂ ਇਹ ਕੱਚੀ ਹੈ ਜੀ,
ਦਸ ਦਿਨ ਰਹਿੰਦੇ ਸੂਣ ਚ।
ਦਸ ਦਿਨ ਰਹਿੰਦੇ ਆ ਜੀ।
ਠੀਕ ਆ ਜੀ। ਸੀ
ਮਾਲਕਾਂ ਦੇ ਮੁਤਾਬਕ ਪੱਚੀ ਲੀਟਰ ਦੁੱਧ ਪਾਉਂਦੀ ਰਹੀ ਹੈ ਜੀ।
ਪੱਚੀ ਲੀਟਰ ਕੱਢਿਆ ਇਹਨੇ।
ਕੱਢਿਆ ਜੀ, ਕੱਢਿਆ ਜੀ, ਆਪ ਇੱਥੋਂ ਪਿੰਡੋਂ ਹੀ ਲਈ।
ਕਿੰਨਵਾਂ ਸੂਆ ਬਾਈ ਸੂਣਾ ਹੈ?
ਸੂਆ ਤੀਜਾ ਸੂਆ ਸੂਣਾ ਜੀ ਇਸ ਟਾਈਮ ਇਹਨੇ, ਦੋ ਸੂਏ ਸੂ ਚੱਕੀ ਹੈ ਜੀ, ਪਿੰਡੋਂ ਹੀ ਲਈ ਵੱਛੀ ਬਹੁਤ ਚੰਗੀ ਹੈ।
ਦੋ ਸੂਏ ਸੂ ਚੁੱਕੀ ਆ। ਠੀਕ ਆ ਬਾਈ। ਤੇ ਦੇਖ ਸਕਦੇ ਹੋ ਕ੍ਰਾਸ ਅੰਗ ਚ ਪੈਂਦੀ ਆ, ਬਹੁਤ ਕੱਦ ਕਾਠ ਵਾਲੀ ਆ। ਤੇ ਮੂੰਹ ਬਾਈ ਜੀ ਉਰੇ ਨੂੰ ਕਰ ਦਿਓ ਮਾੜਾ ਜਿਹਾ। ਲਓ ਵੀ ਦੇਖ ਸਕਦੇ ਹੋ, ਦਰਸ਼ਨ ਕਰ ਲਓ, ਕ੍ਰਾਸ ਅੰਗ ਚ ਆ। ਹਵਾਨਾ ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਸਾਫ ਸੁਥਰਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ। ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚੁਆਈ ਵਾਲਾ, ਥਣ ਤੋਂ ਥਣ ਦਾ ਸਾਈਜ਼ ਗੈਪ ਚੰਗਾ, ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਥਣਾਂ ਦੀ ਕਰਾਉਣੇ ਆ। ਪਿਛਲੇ ਪਾਸਿਓਂ ਦੋਸਤੋ ਹਵਾਨਾ ਬਹੁਤ ਜ਼ਿਆਦਾ ਸਾਫ ਸੁਥਰਾ ਹੈ ਤੇ ਢਿੱਲ ਹੱਥ ਲਾ ਕੇ ਵਿਖਾ ਦਿਓ ਬਾਈ ਜੀ, ਬਿਲਕੁਲ ਸੀਲ ਠੰਡੀ ਆ, ਦੇਖ ਸਕਦੇ ਹੋ ਬਾਈ ਹੱਥ ਮਾਰ ਰਿਹਾ, ਬਿਲਕੁਲ ਨਹੀਂ ਹਲਦੀ।
ਇਹ ਢਿੱਲਾਂ ਢੁੱਲਾਂ ਪਈਆਂ, ਬਹੁਤ ਫੁੱਲਣੀ, ਜਿਹੜਾ ਮਰਜ਼ੀ ਲੈ
ਮਾੜਾ ਇਹ ਇੱਥੇ ਹੋਰ ਕਰ ਲਾ ਮਾੜੀ ਲੱਤ ਇਹ, ਬਸ। ਲਓ ਵੀ ਮਿੱਤਰੋ, ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਸਾਫ਼ ਆ ਦੋਸਤੋ। ਇਹ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਕਿਉਂਕਿ ਇਹ ਗੱਭਣ ਆ, ਇਹਦੇ ਲੇਵੇ ਦਾ ਅੰਦਾਜ਼ਾ ਚੰਗੀ ਤਰ੍ਹਾਂ ਆ ਜੀ। ਮਿਲਕ ਵੇਨ ਵੀ ਚੰਗੀ ਆ ਤੇ ਕੱਦ ਕਾਠ ਵਾਲੀ ਆ ਵੈੜ। ਲਓ ਵੀ ਮਿੱਤਰੋ, ਬਹੁਤ ਸਾਫ਼ ਹਵਾਨਾ, ਕ੍ਰੋਸ ਅੰਗ 'ਚ ਪੈਂਦੀ ਆ ਕਰਮਾਂ ਵਾਲੀ ਤੇ ਕੱਦ ਕਾਠ ਬਹੁਤ ਆ। ਮੋੜ ਲਓ ਬਾਈ। ਲਓ ਵੀ ਸੱਜਣੋ, ਸਾਰੇ ਪਸ਼ੂ ਤੁਹਾਨੂੰ ਡਿਟੇਲ ਮੁਤਾਬਕ ਦੱਸਦੇ ਆ ਬਾਈ ਜੀ। ਇਹਦਾ ਆਪਾਂ ਕੀ ਰੇਟ ਕਰਾਂਗੇ?
ਇਹਦਾ ਮੁੱਲ ਪਝੱਤਰ ਹਜ਼ਾਰ ਕਰਦੇ, ਸੱਤਰ ਹਜ਼ਾਰ ਦੀ ਦੇ ਦੇਵਾਂਗੇ।
ਸੱਤਰ ਹਜ਼ਾਰ ਦੀ ਦੇ ਦਿਆਂਗੇ, ਪਝੱਤਰ ਹਜ਼ਾਰ ਮੁੱਲ ਆ।
ਹਾਂ, ਇਹ ਐ ਕੱਚੀ ਕੱਚੀ ਹੈ ਜੀ, ਜੇ ਤਿਆਰ ਹੋ ਗਈ ਉਹ ਮੁੱਲ ਹੋ ਰਿਹਾ ਜੀ ਉਦੋਂ।
ਠੀਕ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ ਬਾਈ ਜੀ।
ਬਿਲਕੁਲ ਬਿਲਕੁਲ ਜ਼ਰੂਰ ਜੀ।
ਤੇ ਬਹੁਤ ਵਧੀਆ ਜਾਨਵਰ ਆ ਦੋਸਤੋ, ਸਸਤੇ ਰੇਟਾਂ 'ਚ ਆ ਸਾਰੇ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਲਈ ਆ। ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।